ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਦੋ ਮੱਝਾਂ ਦੀ ਤੁਹਾਨੂੰ ਚਵਾਈ ਦਿਖਾਵਾਂਗੇ। ਇੱਕ ਮੱਝ ਤੋਕੜ ਆ, ਇੱਕ ਸੱਜਰ ਆ, 3 ਕੁ ਮਹੀਨੇ ਦੀ ਸੂਈ ਹੋਈ ਝੋਟੀ ਆ ਪਹਿਲੇ ਸੂਏ। ਇੱਕ ਕੱਟੀ ਹੈਗੀ ਇਹਦੀ ਮੱਝ ਦੀ, ਤੋਕੜ ਦੀ। ਇਹ ਸੇਲ ਵਾਸਤੇ ਆ, ਇਸੇ ਮੱਝ ਦੀ ਕੱਟੀ ਹੈਗੀ। ਤੁਸੀਂ ਮੱਝ ਦੀ ਬਰੀਕੀ ਦੇਖ ਸਕਦੇ ਨੇ, ਖਾਲੀ ਲੇਵੇ ਆ। ਤੇ ਇਹ ਕੱਟੀ ਹੈਗੀ ਇਹਦੇ ਮਗਰ, ਇਹਦੇ ਮਗਰ ਆਈ ਸੀਗੀ ਇਹ ਕੱਟੀ। ਇਹ ਵੀ ਮੱਝ ਆਪਾਂ ਤੋਂ ਹੀ ਆਈ ਸੀਗੀ ਤਾਜੀ ਸੂਈ, ਥੱਲੇ 19 ਕਿਲੋ ਦੁੱਧ ਸੀਗਾ। ਹੁਣ ਵੀ ਇਹਦੇ ਮੱਝ ਦੇ ਮੰਨ ਕੇ ਚੱਲੋ ਵੀ 2.5 ਕੁ ਮਹੀਨੇ ਸੂਣ ਦੇ ਰਹਿ ਗਏ, ਦੋਨੇ ਟਾਈਮਾਂ ਦਾ ਦੁੱਧ ਦੇਈ ਜਾਂਦੀ ਆ ਹੁਣ ਇਹ। ਹਜੇ ਵੀ 8 ਕਿਲੋ ਦੁੱਧ ਹੋਊ ਦੋਨੇ ਟਾਈਮਾਂ ਦਾ ਇਹਦਾ, ਇਸ ਮੱਝ ਦਾ। ਨਾਲ ਇਹਦੇ ਕੱਟੀ ਆਈ, ਕੱਟੀ ਵੀ ਸਾਲ ਕੁ ਦੇ ਲਗਭਗ 10-11 ਕੁ ਮਹੀਨਿਆਂ ਦੇ ਇੱਥੇ ਅੰਦਾਜ਼ਾ ਹੈਗਾ, ਮਗਰ ਆਈ ਸੀਗੀ। ਬਾਪ ਸਾਈਡ ਦਾ ਤਾਂ ਪਤਾ ਨਹੀਂ ਵੀ ਕੱਟੀ ਕਿਹੜੇ ਸੀਮਣ ਦੀ ਆ, ਪਰ ਮੱਝ ਇੰਨੀ ਠੰਡੀ ਆ, ਤੁਸੀਂ ਆਪਾਂ ਵੀਡੀਓ 'ਚ ਵੀ ਦਿਖਾਵਾਂਗੇ ਤੁਹਾਨੂੰ, ਚਾਹੇ ਦੋ ਟਾਈਮ ਵੀ ਚੋ ਕੇ ਤੁਸੀਂ ਕੱਟੀ ਦਾ ਸੌਦਾ ਕਰ ਸਕਦੇ ਹੋ ਮੱਝ ਦਾ। ਮੱਝ ਨੂੰ ਦੋ ਟਾਈਮ ਚੋ ਕੇ ਕੱਟੀ ਦਾ ਸੌਦਾ ਕਰ ਸਕਦੇ ਹੋ ਤੁਸੀਂ। ਇੱਕ ਇਹ ਝੋਟੀ ਆ, ਪਹਿਲੇ ਸੂਏ ਆ, 3 ਮਹੀਨਿਆਂ ਦੀ ਸੂਈ ਹੋ ਗਈ ਇਹ, 20-22 ਦਿਨਾਂ ਦੇ ਲਗਭਗ ਗੱਭ ਵੀ ਹੋ ਗਈ ਇਹ। ਕੱਦ ਵੀ ਤੁਸੀਂ ਦੇਖ ਸਕਦੇ ਹੋ, ਦੋਨੇ ਵੱਡੀਆਂ ਮੱਝਾਂ ਨੇਗੀਆਂ। ਝੋਟੀ ਚਾਰ ਦੰਦ ਆ, ਬਿਨਾਂ ਬੱਚੇ ਤੋਂ ਹੀ ਦੁੱਧ ਦਿੰਦੀ ਆ ਇਹ। ਐਂ ਥਾਪੀ ਮਾਰ ਕੇ ਥੱਲੇ ਬਹਿ ਜਾਓ। 3 ਕੁ ਮਹੀਨੇ ਲਗਭਗ ਸੂਈ ਨੂੰ ਹੋ ਗਏ ਇਹਨੂੰ। ਇਹ ਹੁਣ ਜਿਹੜੀ ਆਪਾਂ ਕੱਟੀ ਵਿਕਾਊ ਉਹਦੀ ਮੱਝ ਦੀ ਵੀ ਦਿਖਾ ਰਹੇ ਹਾਂ। ਐਂ ਥਾਪੀ ਮਾਰ ਕੇ ਥੱਲੇ ਬਹਿ ਜਾਓ। ਤੁਸੀਂ ਲੱਤ ਵੀ ਦੇਖ ਸਕਦੇ ਹੋ ਕਿਵੇਂ ਹੱਥ ਨਾਲ ਹੱਥ ਲਾ ਕੇ ਪਰਾਂ ਕਰੀ ਜਾ ਰਹੀ ਆ। ਇੰਨੀ ਠੰਡੀ ਝੋਟੀ ਹੈਗੀ ਇਹ। ਦੂਜੇ ਸੂਏ ਸੂਈ ਹੋਈ ਸੀਗੀ, ਤੀਜੇ ਸੂਏ ਸੂਣਾ ਹੁਣ ਇਹਨੇ। 2.5 ਕੁ ਮਹੀਨੇ ਸੂਣ ਦੇ ਰਹਿ ਗਏ। ਹੁਣ ਇਹ ਛੱਡਣਗੇ ਦੁੱਧੋਂ ਇਹਨੂੰ, ਇੱਕ ਡੰਗ ਪਾਉਣਗੇ, ਇੱਕ ਡੰਗ ਪਾ ਕੇ 5-10 ਦਿਨਾਂ ਤੱਕ ਛੱਡਣਗੇ। 8 ਕਿਲੋ ਦੁੱਧ ਆ ਹੁਣ ਇਹ ਥੱਲੇ, ਮਗਰ ਇਹਦੇ ਕੱਟੀ ਹੈਗੀ, ਕੱਟੀ ਵਿਕਾਊ ਆ ਗਈ। ਵੀਰ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਬਾਲਟੀ ਵੀ ਤੁਸੀਂ ਖਾਲੀ ਦੇਖ ਸਕਦੇ ਹੋ। ਵੀਰ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਜ਼ਿਆਦਾ ਕੱਟੀ ਕੋਈ ਵਿਕਾਊ ਆ, ਬਾਕੀ ਤੁਸੀਂ ਮੱਝਾਂ ਬਾਰੇ ਵੀ ਵੀਰ ਨਾਲ ਗੱਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਦੱਸ ਰਹੇ ਹਾਂ। ਇਹ ਝੋਟੀ ਆ, ਤੁਸੀਂ ਕੱਟੀ ਇਸ ਵੀਰ ਨੇ ਲੈਣੀ ਵੀ ਹੋਵੇ, ਇਹਦੀ ਮੱਝ ਥੱਲੇ, ਮਾਂ ਥੱਲੇ, ਕਦੋਂ ਮਰਜ਼ੀ ਆ ਕੇ ਥੱਲੇ ਬਹਿ ਕੇ ਵੀ, ਤੁਸੀਂ ਦੁਪਹਿਰੇ ਬਹਿ ਕੇ ਵੀ ਪਸਮਾ ਸਕਦੇ ਹੋ, ਦੁਪਹਿਰੇ ਵੀ ਮੱਝ ਪਸਮੂਗੀ ਇਹ। ਇੰਨੀ ਠੰਡੀ ਬਲੱਡ ਲਾਈਨ ਦੀ ਝੋਟੀ ਹੈਗੀ ਜਿਹੜੀ ਤੁਹਾਨੂੰ ਆਪਾਂ ਤੋਕੜ ਦੀ ਚਵਾਈ ਦਿਖਾ ਰਹੇ ਹਾਂ, ਨਾਲ ਜਿਹਦੀ ਕੱਟੀ ਵਿਕਾਊ ਹੈਗੀ। ਦੋਨੇ ਮੱਝਾਂ ਦੀ ਚਵਾਈ ਆਪਾਂ ਸ਼ਾਰਟਕਟ 'ਚ ਹੀ ਦਿਖਾ ਰਹੇ ਹਾਂ। ਚਲੋ ਵੀ ਐਂ ਥੋੜ੍ਹਾ ਇੰਨਾ ਕੁ ਵੀ ਦੁੱਧ ਦਾ ਪਤਾ ਲੱਗ ਜਾਂਦਾ, ਤੇ ਨਹੀਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਅਪਲੋਡ ਕਰਨੀ ਵੀ ਮੁਸ਼ਕਲ ਹੁੰਦੀ ਆ, ਤੇ ਥੋੜ੍ਹੀ ਦੇਖਣ ਵਾਲਾ ਵੀ ਫਿਰ ਲੰਬੀ ਵੀਡੀਓ ਦੇਖਦੇ ਨਹੀਂ ਹੈਗੇ। ਇਹ ਕੱਟੀ ਹੈਗੀ, ਆਪਾਂ ਸ਼ੁਰੂ 'ਚ ਵੀ ਥੋੜ੍ਹੀ ਦਿਖਾਈ ਆ। ਥਣ ਜਮਾਂ ਸੇਮ ਆਪਣੀ ਮੱਝ ਤੇ ਹੀ ਜਾ ਰਹੀ, ਆਪਣੀ ਮਾਂ ਤੇ ਹੀ। ਮਾਂ ਦੀ ਵੀ ਉਂਗਲ ਕੁ ਦੇ ਲਗਭਗ ਪੂਛ ਚਿੱਟੀ ਆ ਤੇ ਕੱਟੀ ਦੀ ਵੀ ਉਂਗਲ ਕੁ ਦੇ ਲਗਭਗ ਪੂਛ ਚਿੱਟੀ ਆ। ਬਾਪ ਸਾਈਡ ਤੋਂ ਆਪਾਂ ਕਹਿ ਨਹੀਂ ਰਹੇ ਸਕਦੇ ਵੀ ਕਿਹੜੇ ਸੀਮਣ ਦੀ ਆ ਜਾਂ ਸਾਹਣ ਦੀ ਆ, ਮਗਰ ਆਈ ਸੀਗੀ ਇਹ। ਦੁੱਧ ਨੇ 19 ਕਿਲੋ ਕੱਢਿਆ ਇਹਨੇ। ਬਾਡੀ ਬੂਡੀ ਬਹੁਤ ਵੱਡੀ ਆ, ਠੰਡੀ ਬਹੁਤ ਆ।
ਤੇ ਹੁਣ ਵੀ ਹੱਥੀਂ ਛੱਡਣੀ ਪਊ, ਜਿਵੇਂ ਆਪਾਂ ਗਾਈ ਨੂੰ ਹੱਥੀਂ ਛੱਡਦੇ ਹੁੰਦੇ ਹਾਂ, ਹੱਥੀਂ ਛੱਡਣੀ ਪਊਗੀ। ਬਾਕੀ ਕੱਟੀ ਦਾ ਰੇਟ ਤੁਸੀਂ ਵੀਰ ਨਾਲ ਕਰ ਸਕਦੇ ਹੋ ਫੋਨ ਤੇ, ਫੋਨ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਬਾਕੀ ਮੱਝ ਦਾ ਵੀ ਤੁਸੀਂ ਕਿਸੇ ਦਾ ਕਈ ਵਾਰ ਵਿਚਾਰ ਹੁੰਦਾ ਦਾ ਵੀਰ ਦਾ, ਕੋਈ ਵਧੀਆ ਰੇਟ ਲਾਉਣ ਵਾਲਾ ਤਾਂ ਮੱਝਾਂ ਵੀ ਹੋ ਸਕਦਾ ਸੇਲ ਕਰਦੇ ਇਹ। ਫਿਲਹਾਲ ਕੱਟੀ ਵਿਕਾਊ ਆ ਗਈ। ਕੱਟੀ ਵੀ ਜੇ ਕੋਈ ਵਧੀਆ ਪੈਸੇ ਲਾਉਣ ਵਾਲਾ ਫੇਰ ਹੀ ਦੇਊਗਾ ਵੀਰ। ਆਪਾਂ ਸ਼ਾਰਟਕੱਟ 'ਚ ਵੀਡੀਓ ਦਿਖਾਤੀ ਸੀਗੀ। ਇਹ ਤੋਕੜ ਝੋਟੀ ਹੈ ਜਿਹੜੀ, ਇਹਦੀ ਚਵਾਈ ਹੋ ਗਈ ਸੀਗੀ। ਬਾਕੀ ਦੁੱਧ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਉਹ ਵੀ ਬਿਨਾਂ ਬੱਚੇ ਤੋਂ ਦੁੱਧ ਦਿੰਦੀ। ਇਹਨੂੰ ਵੀ ਕੱਟੀ ਥੋੜਾ ਚਿਰ ਹੀ ਚੰਗਾਈ ਸੀਗੀ। ਹੁਣ ਵੀ ਆਪਾਂ ਵੀਡੀਓ ਥੋੜੀ ਜਿਹੀ ਕੱਟਤੀ ਸੀਗੀ, ਵਿੱਚ ਹਨੇਰਾ ਹੋ ਗਿਆ ਸੀ ਜ਼ਿਆਦਾ ਲਈ ਵੀਡੀਓ ਲੰਬੀ ਬਣ ਗਈ ਸੀ ਤੇ ਸ਼ਾਰਟਕੱਟ 'ਚ ਹੀ ਦਿਖਾਈ ਆਪਾਂ ਲਗਭਗ ਵੀਡੀਓ, ਪੂਰੀ ਚਵਾਈ ਨਹੀਂ ਦਿਖਾਈ। ਹੁਣ ਆਪਾਂ ਪੂਰੀ ਚਵਾਈ ਕਰੀ ਆ। ਤੇ ਝੋਟੀ ਨੂੰ ਵੀ ਲਗਭਗ 16 ਕਿਲੋ ਦੁੱਧ ਸੀਗਾ ਪਹਿਲੇ ਸੂਏ ਝੋਟੀ ਦੇ, 3 ਕੁ ਮਹੀਨੇ ਸੂਈ ਨੂੰ ਹੋ ਗਏ। ਹੁਣ ਵੀ 14 ਕਿਲੋ ਦੁੱਧ ਤੇ ਲਗਭਗ 20-22 ਦਿਨਾਂ ਦੀ ਗੱਭਣ ਵੀ ਹੋ ਗਈ। 14 ਕਿਲੋ ਦੇ 15 ਦੇ ਲਗਭਗ ਦੁੱਧ ਤੇ ਚੱਲੀ ਜਾਂਦੀ ਆ। ਚਾਰ ਦੰਦ ਝੋਟੀ ਹੈਗੀ ਪਹਿਲੇ ਸੂਏ। ਤੁਹਾਨੂੰ ਸੱਜਰ ਝੋਟੀ ਜਿਹੜੀ ਪਹਿਲੇ ਸੂਏ, ਉਸੇ ਦੀ ਚਵਾਈ ਦੁੱਧ ਦਿਖਾ ਰਹੇ ਆ। ਜ਼ੀਰੋ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਹਨੇਰਾ ਹੋ ਗਿਆ, ਕਲੀਅਰ ਘੱਟ ਦਿੰਦਾ ਹੈਗਾ। ਬਾਕੀ ਰੇਟ ਬਾਰੇ ਤੁਸੀਂ ਕੱਟੀ ਦੇ ਬਾਰੇ ਵੀਰ ਨਾਲ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ। 7 ਕਿਲੋ 340 ਗ੍ਰਾਮ, 370 ਗ੍ਰਾਮ ਦੁੱਧ ਆ। 14.5, 14 ਤੋਂ ਬਾਹਰ ਬਾਹਰ ਦੁੱਧ ਤੇ ਚੱਲੀ ਜਾਂਦੀ ਹੈ ਹੁਣ ਵੀ। 3 ਮਹੀਨੇ ਦੀ ਸੂਈ ਹੋ ਗਈ, 20 ਕੁ ਦਿਨਾਂ ਦੇ ਲਗਭਗ, 20-22 ਦਿਨਾਂ ਦੇ ਲਗਭਗ ਗੱਭਣ ਆ ਗਈ। 7 ਕਿਲੋ 370 ਗ੍ਰਾਮ ਦੁੱਧ ਹੋ ਗਿਆ ਹੁਣ ਸੱਜਰ ਝੋਟੀ ਦਾ, ਜਿਹੜੀ 3 ਮਹੀਨੇ ਸੂਈ ਹੋਈ ਆ। ਤੇ ਜਿਹੜੀ 8 ਮਹੀਨੇ ਦੀ ਗੱਭਣ ਆ ਗਈ, ਉਹਦੀ ਵੀ ਤੁਹਾਨੂੰ ਦਿਖਾਉਣਾ। 8ਵਾਂ ਮਹੀਨਾ ਲੱਗਿਆ ਹੋਇਆ ਉਹਨੂੰ, ਹਜੇ ਵੀ 8 ਕਿਲੋ ਦੁੱਧ ਤੇ ਚੱਲੀ ਜਾਂਦੀ ਆ। 19 ਕਿਲੋ ਦੁੱਧ ਸੀ ਉਹਦਾ। ਜ਼ੀਰੋ ਚੈੱਕ ਕਰ ਸਕਦੇ ਤੁਸੀਂ। ਇਹ ਤੋਕੜ ਮੱਝ ਦਾ ਦੁੱਧ ਆ। ਬਾਕੀ ਤੁਸੀਂ ਮੱਝ ਚੋ ਕੇ ਵੀ ਦੇਖ ਸਕਦੇ ਹੋ, ਫੇਰ ਕੱਟੀ ਦਾ ਸੌਦਾ ਕਰ ਲਓ ਚਾਹੇ ਵੀ ਕਿੰਨਾ ਟਾਈਮ ਚੈੱਕ ਵੀ ਕਰਾ ਸਕਦੇ ਹੋ ਡਾਕਟਰ ਲੈ ਕੇ ਵੀ ਕਿੰਨੇ ਚਿਰ ਦੀ ਗੱਭ ਆ, ਕਿਵੇਂ ਦੁੱਧ ਦਿੰਦੀ ਆ। ਬਾਕੀ ਕਿਸੇ ਵੀਰ ਨੇ 4 ਕਿਲੋ 300 ਗ੍ਰਾਮ ਦੁੱਧ ਆ, 8 ਕਿਲੋ ਦੇ ਲਗਭਗ ਦੁੱਧ ਚੱਲੀ ਜਾਂਦੀ। ਥੋੜਾ ਬਹੁਤਾ ਲੇਟ ਵੀ ਹੋ ਗਈ ਸੀ ਇਹ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੱਟੀ, ਸੰਪਰਕ ਕਰ ਸਕਦੇ ਹੋ ਤੁਸੀਂ।